ਲੋ ਗੁਰੂ ਪਿਆਰਿਓ, ਅੱਜ ਜਿਹੜੀ ਆਪਾਂ ਵਿਚਾਰ ਕਰਨੀ ਹੈ ਉਹ ਗੁਰੂ ਰਵਿਦਾਸ ਮਹਾਰਾਜ ਜੀ ਦਾ ਸ਼ਬਦ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਨਾ ਵਿਚਾਰਿਓ ਰਾਜਾ ਰਾਮ ਕੋ ਰਸ। ਇੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਇੱਕ ਰਸ ਦੀ ਗੱਲ ਕਰਦੇ ਨੇ। ਰਸ ਦਾ ਮਤਲਬ ਹੁੰਦਾ ਸਵਾਦ, ਕਿਸੇ ਚੀਜ਼ ਦਾ ਚਸਕਾ। ਅਸੀਂ ਕੋਈ ਵੀ ਚੀਜ਼ ਖਾਂਦੇ ਹਾਂ, ਪੀਂਦੇ ਹਾਂ, ਉਹਦੇ ਵਿੱਚੋਂ ਅਸੀਂ ਸਵਾਦ ਲੈਂਦੇ ਹਾਂ, ਭਾਵ ਆਨੰਦ ਲੈਂਦੇ ਹਾਂ, ਉਹਦਾ ਮਿਠਾਸ ਆਉਂਦਾ ਸਾਨੂੰ। ਜੇ ਪ੍ਰਸ਼ਾਦਾ ਵੀ ਛਕਦੇ ਹਾਂ ਅਸੀਂ, ਜਾਂ ਕੋਈ ਮਿੱਠਾ ਜਾਂ ਜਲੇਬੀਆਂ ਵਗੈਰਾ, ਲੱਡੂ ਵਗੈਰਾ ਖਾਂਦੇ ਹਾਂ, ਉਹਦਾ ਇੱਕ ਵੱਖਰਾ ਸਵਾਦ ਹੈ। ਉਹ ਜਿਹੜਾ ਸਵਾਦ ਹੈ ਨਾ ਦੁਨਿਆਵੀ ਤੌਰ 'ਤੇ, ਉਹ ਕੁਝ ਪਲਾਂ ਦਾ ਹੈ, ਕੁਝ ਮਿੰਟਾਂ ਦਾ ਹੈ, ਕੁਝ ਘੰਟਿਆਂ ਦਾ ਹੈ। ਇੱਥੇ ਕਿਹੜੇ ਸਵਾਦ ਦੀ ਗੱਲ ਕਰਦੇ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ? ਨਾ ਵਿਚਾਰਿਓ। ਵਿਚਾਰਿਓ ਦਾ ਮਤਲਬ ਵਿਚਾਰ ਕਰਨੀ, ਸਮਝਣਾ। ਸਤਿਗੁਰ ਕਹਿੰਦੇ ਰਾਜਾ ਰਾਮ ਕੋ ਰਸ। ਰਾਜਾ ਕੌਣ ਹੈ? ਰੱਬ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ। ਰੱਬ ਨੂੰ ਰਾਜਾ ਇਸ ਕਰਕੇ ਆਖਿਆ ਕਿਉਂਕਿ ਜਿੰਨੀ ਵੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਕਾਇਨਾਤ ਸਾਜੀ ਹੈ, ਸੰਸਾਰ ਨੂੰ ਸਾਜਿਆ ਹੈ, ਇਹ ਰੱਬ ਦੀ ਪਰਜਾ ਹੈ। ਜੇ ਰੱਬ ਦੀ ਇਹ ਪਰਜਾ ਹੈ ਤਾਂ ਫਿਰ ਸਤਿਗੁਰ ਕਹਿੰਦੇ ਇਹ ਪਰਜਾ ਦਾ ਜਿਹੜਾ ਮਾਲਕ ਹੈ, ਰਾਜਾ ਹੈ, ਉਹ ਵਾਹਿਗੁਰੂ ਹੈ। ਇਸ ਕਰਕੇ ਰਾਮ ਨੂੰ, ਰਮੇ ਹੋਏ ਰਾਮ ਨੂੰ, ਅਕਾਲ ਪੁਰਖ ਨੂੰ ਰਾਜਾ ਵੀ ਆਖਿਆ। ਕੋਈ ਹਰ ਸਮਾਨ ਨਹੀਂ ਰਾਜਾ। ਰੱਬ ਦੇ ਬਰਾਬਰ ਦਾ ਅੱਜ ਤੱਕ ਕੋਈ ਰਾਜਾ ਪੈਦਾ ਨਹੀਂ ਹੋਇਆ। ਕੋਈ ਰਾਜ ਵੀਹ ਸਾਲ ਕਰਕੇ ਗਿਆ, ਕੋਈ ਦਸ ਸਾਲ ਕਰਕੇ ਗਿਆ, ਕੋਈ ਪੰਜਾਹ ਸਾਲ ਕਰਕੇ ਗਿਆ, ਕੋਈ ਸੌ ਸਾਲ ਰਾਜ ਕਰਕੇ ਗਿਆ, ਪਰ ਜਿਹੜਾ ਮੇਰਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ, ਉਹ ਆਦਿ ਤੋਂ, ਮੁੱਢ ਤੋਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਰਾਜ ਕਰ ਰਿਹਾ ਹੈ। ਉਹਦਾ ਰਾਜ ਚੱਲ ਵੀ ਰਿਹਾ ਹੈ, ਉਹਦਾ ਰਾਜ ਅੱਗੇ ਵੀ ਚੱਲੇਗਾ। ਉਹ ਸਭ ਤੋਂ ਵੱਡਾ ਰਾਜਾ ਹੈ। ਉਹ ਰਮਿਆ ਹੋਇਆ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਜਿਸ ਦੇ ਰਸ ਦੀ ਅਸੀਂ ਵਿਚਾਰ ਨਹੀਂ ਕੀਤੀ। ਉਹਦਾ ਰਸ ਕੀ ਹੈ? ਉਹਦਾ ਨਾਮ, ਉਹਦੇ ਚੰਗੇ ਗੁਣ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇਸ ਪਰਮਾਤਮਾ ਦੇ ਨਾਮ ਰੂਪੀ ਰਸ ਦੀ ਅਸੀਂ ਕਦੇ ਵਿਚਾਰ ਹੀ ਨਹੀਂ ਕੀਤੀ ਕਿ ਇਹ ਜਿਹੜਾ ਅਸਲੀ ਰਸ ਹੈ, ਪਰਮਾਤਮਾ ਦੇ ਨਾਮ ਦਾ ਅਸਲੀ ਸਵਾਦ ਹੈ। ਇਹ ਸਵਾਦ ਜੇ ਸਾਨੂੰ ਇੱਕ ਵਾਰ ਜੀਵਨ ਦੇ ਵਿੱਚ ਆ ਗਿਆ ਨਾ, ਇੱਕ ਵਾਰ ਇਹ ਸਵਾਦ ਚੱਖ ਲਿਆ, ਤਾਂ ਇਹ ਸਦਾ ਹੀ ਸਾਡੇ ਜ਼ਿੰਦਗੀ ਦੇ ਵਿੱਚ ਵਸਿਆ ਰਹੇਗਾ, ਸਦਾ ਹੀ ਇਹ ਸਵਾਦ ਸਾਨੂੰ ਆਨੰਦ ਦਿੰਦਾ ਰਹੇਗਾ। ਦੇਖੋ, ਜਲੇਬੀਆਂ ਖਾਂਦੇ ਹਾਂ, ਅੱਧਾ ਘੰਟਾ ਪੌਣਾ ਘੰਟਾ ਸਾਨੂੰ ਮਿਠਾਸ ਰਹਿੰਦੀ ਹੈ, ਉਹ ਸਵਾਦ ਖਤਮ ਹੋ ਜਾਂਦਾ। ਅਸੀਂ ਕੋਈ ਵੀ ਪ੍ਰਸ਼ਾਦਾ ਛਕਦੇ ਹਾਂ, ਵਧੀਆ ਤੋਂ ਵਧੀਆ, ਮਹਿੰਗੇ ਤੋਂ ਮਹਿੰਗਾ ਪਕਵਾਨ ਖਾਂਦੇ ਹਾਂ ਨਾ, ਉਹਦਾ ਜਿਹੜਾ ਸਵਾਦ ਹੁੰਦਾ ਕੁਝ ਪਲਾਂ ਲਈ, ਘੰਟਿਆਂ ਲਈ ਹੁੰਦਾ। ਇੱਥੇ ਸਤਿਗੁਰਾਂ ਨੇ ਦੁਨਿਆਵੀ ਸਵਾਦਾਂ ਦੀ ਵੀ ਗੱਲ ਕੀਤੀ ਹੈ। ਕਈ ਵਾਰ ਕੰਨਾਂ ਨੂੰ ਵੀ ਸਵਾਦ ਹੁੰਦਾ।
ਕਈਆਂ ਨੂੰ ਸਵਾਦ ਹੈ ਕੰਨਾਂ ਦਾ ਰੱਬ ਦਾ ਨਾਮ ਸੁਣਨ ਦਾ, ਕਈਆਂ ਨੂੰ ਸਵਾਦ ਹੈ ਚੁਗਲੀਆਂ ਸੁਣਨ ਦਾ। ਉਹ ਜਿੱਥੇ ਬਹਿ ਜਾਣਗੇ ਚੁਗਲੀਆਂ ਕਰਨਗੇ ਔਰ ਸੁਣਨਗੇ, ਕਿਉਂਕਿ ਉਹਨਾਂ ਨੂੰ ਸਵਾਦ ਪਿਆ ਹੋਇਆ ਚੁਗਲੀਆਂ ਸੁਣਨ ਦਾ। ਤੇ ਫਿਰ ਜੀਭ ਦਾ ਵੀ ਸਵਾਦ ਹੈ, ਇੱਕ ਤਾਂ ਖਾਣ ਦਾ, ਇੱਕ ਬੋਲਣ ਦਾ ਹੁੰਦਾ। ਕਈ ਚੰਗਾ ਬੋਲਦੇ ਨੇ ਤੇ ਕਈ ਮਾੜਾ ਬੋਲਦੇ ਨੇ, ਉਹਨੂੰ ਮਾੜਾ ਸਵਾਦ ਪਿਆ ਹੋਇਆ। ਤੇ ਸਤਿਗੁਰ ਕਹਿੰਦੇ ਹੱਥਾਂ ਦਾ ਵੀ ਸਵਾਦ ਹੈ, ਕਈ ਚੰਗਾ ਕਰਕੇ ਸਵਾਦ ਲੈਂਦੇ ਨੇ, ਆਨੰਦ ਲੈਂਦੇ ਨੇ ਕਿ ਹੇ ਵਾਹਿਗੁਰੂ, ਅੱਜ ਮੇਰੇ ਹੱਥਾਂ ਨਾਲ ਤੁਸੀਂ ਕਿਸੇ ਦਾ ਭਲਾ ਕਰਾਇਆ ਹੈ। ਤੇ ਕਈ ਮਾੜਾ ਕਰਕੇ ਸਵਾਦ ਲੱਭਦੇ ਨੇ, ਕਿਉਂਕਿ ਪਾਪ ਬੁਰਾ ਪਾਪੀ ਕੋ ਪਿਆਰਾ। ਕਈ ਦੂਜਿਆਂ ਦਾ ਪਾਪ ਕਰਕੇ ਸਵਾਦ ਲੈਂਦੇ ਨੇ। ਆਪਾਂ ਇਤਿਹਾਸ ਪੜ੍ਹਦੇ ਆ ਨਾ, ਸਿੱਖ ਤਵਾਰੀਖ ਪੜ੍ਹਦੇ ਆ, ਗੁਰੂ ਖਾਲਸਾ ਤਵਾਰੀਖ ਪੜ੍ਹਦੇ ਆ, ਤਾਂ ਇੱਥੇ ਕਿੰਨੇ ਜ਼ੁਲਮੀ ਰਾਜੇ ਹੋਏ, ਉਹ ਸਵਾਦ ਲੈਂਦੇ ਸਨ। ਉਹਨਾਂ ਨੇ ਧਰਮ ਦੇ ਨਾਮ 'ਤੇ ਲੋਕਾਂ ਨੂੰ ਮਾਰਨਾ, ਕੱਟਣਾ, ਵੱਢਣਾ, ਉਹਨਾਂ ਨੂੰ ਫਿਰ ਤੜਫਦੇ ਹੋਇਆਂ ਨੂੰ ਵੇਖ ਕੇ ਨਾ ਉਹ ਸਵਾਦ ਲੈਣਾ। ਆਪਾਂ ਤੁਹਾਡੇ ਨਾਲ ਇਤਿਹਾਸ ਸਾਂਝਾ ਕੀਤਾ ਸੀ ਨਾ, ਮੀਰ ਮੰਨੂ ਦੀ ਜੇਲ੍ਹ ਵਿੱਚ ਜਿਨ੍ਹਾਂ ਬੀਬੀਆਂ ਨੇ ਖੰਨੀ ਖੰਨੀ ਰੋਟੀ 'ਤੇ ਗੁਜ਼ਾਰਾ ਕੀਤਾ, ਪਾਣੀ ਦਾ ਅੱਧਾ ਪਿਆਲਾ ਮਿਲਦਾ ਸੀ ਤੇ ਚੱਕੀਆਂ ਪੀਸੀਆਂ, ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ ਵਿੱਚ ਹਾਰ ਪਵਾਏ। ਹੁਣ ਜਿਹੜਾ ਉਹ ਮੀਰ ਮੰਨੂ ਦੀ ਜੇਲ੍ਹ ਦਾ ਜਿੰਨਾ ਵੀ ਦ੍ਰਿਸ਼ ਸੀ, ਜਿੰਨੇ ਵੀ ਉੱਥੇ ਜ਼ਾਲਮ ਸੀ, ਉਹ ਬੱਚਿਆਂ ਨੂੰ ਕੋਹ ਕੋਹ ਕੇ ਮਾਰਦੇ ਸਨ। ਉਹਨਾਂ ਨੂੰ ਇਹ ਮਤਲਬ ਨਹੀਂ ਸੀ ਕਿ ਬੱਚੇ ਸ਼ਹੀਦ ਹੋ ਰਹੇ ਨੇ, ਬੱਚੇ ਮਾਰੇ ਜਾ ਰਹੇ ਨੇ, ਤੜਫ ਰਹੇ ਨੇ, ਪਰ ਉਹ ਤੜਫਦਿਆਂ ਹੋਇਆਂ ਦੇ ਵਿੱਚੋਂ ਵੀ ਸਵਾਦ ਲੈਂਦੇ ਸੀ। ਤੇ ਕਈਆਂ ਨੂੰ ਸਵਾਦ ਕਿਸੇ ਨੂੰ ਦੁੱਖ ਦੇ ਕੇ ਆਉਂਦਾ। ਆਖੋ ਸਤਨਾਮ। ਅੱਜ ਵੀ ਦੁਨੀਆ 'ਤੇ ਨੇ ਕਈ ਵਾਰੀ ਉਹ ਦੁੱਖ ਦੇਣ ਦੇ ਵਾਲੇ ਜਿਹੜੇ ਲੋਕ ਹੁੰਦੇ ਨੇ ਨਾ, ਦੂਜੇ ਨੂੰ ਦੁੱਖ ਦੇ ਕੇ ਸਵਾਦ ਭਾਲਦੇ ਨੇ। ਪਰਿਵਾਰ ਦੇ ਵਿੱਚ ਵੀ ਕਈ ਨਿਕਲੇ ਆਉਂਦੇ ਨੇ। ਤੁਸੀਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਇਤਿਹਾਸ ਪੜ੍ਹ ਕੇ ਵੇਖੋ। ਬਾਬਾ ਪ੍ਰਿਥੀ ਚੰਦ ਗੁਰੂ ਰਾਮਦਾਸ ਮਹਾਰਾਜ ਜੀ ਦਾ ਵੱਡਾ ਸੁਪੁੱਤਰ ਸੀ, ਜਿਹੜਾ ਗੁਰਤਾ ਗੱਦੀ ਲੈਣ ਲਈ ਕੀ ਕਰਦਾ ਹੈ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਹੀ ਜਾਨੋਂ ਮਾਰਨ ਨੂੰ ਫਿਰਦਾ ਹੈ ਕਿ ਮੈਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਕਿਸੇ ਨਾ ਕਿਸੇ ਤਰ੍ਹਾਂ ਖਤਮ ਕਰ ਦਿਆਂ। ਕਿਉਂਕਿ ਜਦੋਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦੇ ਵਿੱਚ ਬਾਬਾ ਪ੍ਰਿਥੀ ਚੰਦ ਪੈਦਾ ਹੋਇਆ ਨਾ, ਇਹ ਵੱਡਾ ਸੀ ਤੇ ਉਮਰ ਦੇ ਵਿੱਚ ਵੱਡਾ ਹੋਣ ਕਰਕੇ ਇਹਦੇ ਮਨ ਵਿੱਚ ਇਹ ਸੀ ਕਿ ਗੁਰਤਾ ਗੱਦੀ ਮੈਨੂੰ ਮਿਲੇਗੀ। ਗੁਰੂ ਰਾਮਦਾਸ ਮਹਾਰਾਜ ਜੀ ਦੇ ਤਿੰਨ ਬੱਚੇ ਸਨ, ਤਿੰਨ ਸੁਪੁੱਤਰ ਸਨ, ਇੱਕ ਬਾਬਾ ਪ੍ਰਿਥੀ ਚੰਦ ਜੀ, ਬਾਬਾ ਮਹਾਂਦੇਵ ਜੀ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ। ਹੁਣ ਜਿਹੜਾ ਬਾਬਾ ਪ੍ਰਿਥੀ ਚੰਦ ਸੀ, ਇਹ ਲਾਇਕ ਨਹੀਂ ਸੀ ਗੁਰਤਾ ਗੱਦੀ ਦੇ। ਭਾਵੇਂ ਕਿ ਗੁਰੂ ਰਾਮਦਾਸ ਮਹਾਰਾਜ ਜੀ ਨਾਲ ਵੀ ਇਹ ਲੜਦਾ ਸੀ, ਝਗੜਦਾ ਸੀ, ਬੜਾ ਰੌਲਾ ਰੱਪਾ ਵੀ ਰੱਖਦਾ ਸੀ। ਸਤਿਗੁਰ ਸੱਚੇ ਪਾਤਸ਼ਾਹ ਨੇ ਵੱਡੇ ਸੁਪੁੱਤਰ ਦੀ ਪਰਵਾਹ ਨਹੀਂ ਕੀਤੀ ਪ੍ਰਿਥੀ ਚੰਦ ਦੀ, ਪਰ ਇਹਨੇ ਕੀ ਕੀਤਾ, ਇਹਨੇ ਬੜਾ ਯਤਨ ਕੀਤਾ, ਬੜਾ ਜ਼ੋਰ ਲਾਇਆ ਕਿ ਗੁਰਤਾ ਗੱਦੀ ਮੈਨੂੰ ਮਿਲ ਜਾਵੇ, ਪਰ ਗੁਰੂ ਰਾਮਦਾਸ ਮਹਾਰਾਜ ਜੀ ਨੇ ਜਿਹੜੀ ਗੁਰੂ ਨਾਨਕ ਦੀ ਗੁਰਤਾ ਗੱਦੀ ਸੀ, ਜੋ ਹੱਕਦਾਰ ਸੀ ਉਹਨਾਂ ਨੂੰ ਦਿੱਤੀ, ਭਾਵ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ। ਫਿਰ ਇਹ ਕਲਫ ਗਿਆ ਸੀ, ਤੜਫ ਗਿਆ ਸੀ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਵੀ ਵਿਰੋਧ ਵਿਰੋਧ ਕਰਦਾ ਸੀ, ਗੁਰੂ ਰਾਮਦਾਸ ਮਹਾਰਾਜ ਜੀ ਦਾ ਵੀ ਵਿਰੋਧ ਕਰਦਾ ਸੀ। ਇਹਦੇ ਮਨ ਵਿੱਚ ਇਹ ਸੀ ਕਿ ਗੁਰਤਾ ਗੱਦੀ ਮੈਨੂੰ ਮਿਲੇ, ਪਰ ਇਹ ਗੁਰਤਾ ਗੱਦੀ ਨਹੀਂ ਮਿਲੀ ਇਹਨੂੰ, ਕਿਉਂਕਿ ਇਹਨੂੰ ਇੱਕ ਸਵਾਦ ਪੈ ਚੁੱਕਿਆ ਸੀ ਵੀ ਗੁਰਤਾ ਗੱਦੀ ਮੈਨੂੰ ਮਿਲੇ। ਇਹ ਵੀ ਇੱਕ ਸਵਾਦ ਹੈ ਨਾ ਵੀ ਜੇ ਗੁਰਤਾ ਗੱਦੀ ਮੈਨੂੰ ਆਏਗੀ, ਲੋਕ ਮੇਰੀ ਸ਼ੋਭਾ ਕਰਨਗੇ, ਮੈਨੂੰ ਮੱਥਾ ਟੇਕਣਗੇ। ਇਹਨੂੰ ਇਹ ਮਤਲਬ ਨਹੀਂ ਸੀ ਕਿ ਮੈਂ ਲੋਕਾਂ ਦਾ ਭਲਾ ਕਰੇਂਗਾ। ਜੇ ਲੋਕਾਂ ਦਾ ਭਲਾ ਕਰਨਾ ਇਹਦੇ ਮਨ ਵਿੱਚ ਹੁੰਦਾ ਨਾ, ਗੁਰੂ ਰਾਮਦਾਸ ਮਹਾਰਾਜ ਤਾਂ ਜਾਣੀ ਜਾਣ ਸੀ, ਉਹਨਾਂ ਨੇ ਫਿਰ ਗੁਰਤਾ ਗੱਦੀ ਹੀ ਇਹਨੂੰ ਦੇਣੀ ਸੀ। ਪਰ ਇਹਦੇ ਮਨ ਦੇ ਵਿੱਚ ਸੇਵਾ ਭਾਵਨਾ ਨਹੀਂ ਸੀ। ਇਹਦੇ ਮਨ ਵਿੱਚ ਇਹ ਸੀ ਕਿ ਲੋਕ ਮੇਰੀ ਵਡਿਆਈ ਕਰਨਗੇ, ਮੈਨੂੰ ਮੱਥੇ ਟੇਕਣਗੇ, ਮੇਰੇ ਅੱਗੇ ਸੀਸ ਝੁਕਾਉਣਗੇ। ਇਹਦੇ ਮਨ ਵਿੱਚ ਇਹ ਕੁਝ ਚੱਲ ਰਿਹਾ ਸੀ, ਤਾਂ ਕਰਕੇ ਇਹਨੂੰ ਗੁਰਤਾ ਗੱਦੀ ਨਹੀਂ ਮਿਲੀ। ਬਸ ਭਾਵੇਂ ਕਿ ਗੁਰੂ ਰਾਮਦਾਸ ਮਹਾਰਾਜ ਜੀ ਦਾ ਵੀ ਵਿਰੋਧ ਕਰਦਾ ਰਿਹਾ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਵੀ ਵਿਰੋਧ ਕਰਦਾ ਰਿਹਾ, ਵਿਰੋਧ ਕਰਦਾ ਕਰਦਾ ਬੁੱਢਾ ਹੋ ਗਿਆ। ਫਿਰ ਇਹਦੇ ਘਰ ਦੇ ਵਿੱਚ ਵੀ ਇੱਕ ਬੱਚਾ ਪੈਦਾ ਹੋਇਆ ਬਾਬਾ ਪ੍ਰਿਥੀ ਚੰਦ ਦੇ। ਫਿਰ ਬਾਬਾ ਪ੍ਰਿਥੀ ਚੰਦ ਦੇਖੋ, ਉਹ ਗੁਰਤਾ ਗੱਦੀ ਲੈਣ ਦਾ ਇੱਕ ਆਪਣੀ ਸ਼ੋਭਾ ਵਡਿਆਈ ਪਾਉਣ ਦਾ ਇੱਕ ਚਸਕਾ, ਕਹਿੰਦਾ ਵੀ ਜੇ ਮੈਨੂੰ ਨਹੀਂ ਨਾ ਗੁਰਤਾ ਗੱਦੀ ਮਿਲੀ, ਮੈਂ ਆਪਣੇ ਪੁੱਤਰ ਨੂੰ ਦਵਾ ਦਾਂਗਾ। ਤੇ ਫਿਰ ਇਹਨੇ ਕੀ ਕੀਤਾ, ਇਹਨੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਘਰ ਦੇ ਵਿੱਚ ਜਦੋਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਜਨਮ ਲਿਆ ਨਾ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਕਤਲ ਕਰਨ ਦੀਆਂ ਯੋਜਨਾ ਬਣਾਈਆਂ। ਮੈਂ ਬੇਨਤੀ ਕਰ ਰਿਹਾ ਸੀ ਨਾ ਵੀ ਜਿਹਨੂੰ ਪਾਪ ਕਰਨ ਦਾ ਚਸਕਾ ਪੈ ਜਾਵੇ, ਸਵਾਦ ਪੈ ਜਾਵੇ, ਉਹ ਪਾਪ ਦੇ ਵਿੱਚੋਂ ਵੀ ਸਵਾਦ ਭਾਲਦਾ ਆਪਣੇ ਭਲੇ ਲਈ। ਤੇ ਹੁਣ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਘਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜਨਮ ਲਿਆ। ਪ੍ਰਿਥੀ ਚੰਦ ਦੇ ਮਨ ਦੇ ਵਿੱਚ ਇਹ ਹੈ ਕਿ ਮੈਂ ਗੁਰੂ ਹਰਗੋਬਿੰਦ ਸਾਹਿਬ ਨੂੰ ਖਤਮ ਕਰਕੇ ਆਪਣੇ ਪੁੱਤਰ ਨੂੰ ਜਦੋਂ ਵੱਡਾ ਹੋਏਗਾ ਗੁਰਤਾ ਗੱਦੀ ਦਵਾਵਾਂਗਾ, ਕਿਉਂਕਿ ਇਹਦੀਆਂ ਆਸਾਂ 'ਤੇ ਪਾਣੀ ਫਿਰ ਗਿਆ ਨਾ। ਆਪਣੀ ਆਸਾਂ 'ਤੇ ਤਾਂ ਉਦੋਂ ਪਾਣੀ ਫਿਰ ਗਿਆ ਸੀ ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਮਿਲੀ। ਹੁਣ ਕਹਿੰਦਾ ਸੀ ਮੇਰੇ ਪੁੱਤਰ ਨੂੰ ਗੁਰਤਾ ਗੱਦੀ ਮਿਲੇਗੀ। ਤੇ ਗੁਰੂ ਪਿਆਰਿਓ, ਉਦੋਂ ਆਸਾਂ 'ਤੇ ਪਾਣੀ ਫਿਰ ਗਿਆ ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਘਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਜਨਮ ਲੈ ਲਿਆ। ਪਰ ਇਹਨੇ ਬੜੇ ਯਤਨ ਕੀਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਮਾਰਨ ਦੇ ਲਈ, ਕਤਲ ਕਰਨ ਦੇ ਲਈ। ਸਭ ਤੋਂ ਪਹਿਲਾਂ ਕਹਿੰਦੇ ਇਹਨੇ ਇੱਕ ਦਾਈ ਨੂੰ ਮੰਗਾਇਆ ਸੀ, ਪੈਸੇ ਖਰਚ ਕੇ ਦਾਈ ਨੂੰ ਮੰਗਾਇਆ। ਉਹਨੂੰ ਆਖਿਆ ਕਿ ਤੁਸੀਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਸੇਵਾ ਕਰਨੀ ਆ ਤੇ ਤੁਸੀਂ ਕੀ ਕਰਨਾ, ਆਪਣੀ ਛਾਤੀ ਨੂੰ ਜ਼ਹਿਰ ਲਗਾ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਦੁੱਧ ਚੁੰਘਾਉਣਾ ਹੈ। ਤੇ ਜਦੋਂ ਇਹ ਗੱਲ ਆਖੀ ਨਾ ਦਾਈ ਨੂੰ, ਜਦੋਂ ਪੈਸੇ ਦਿੱਤੇ ਉਹ ਮੰਨ ਗਈ।
ਤੇ ਗੁਰੂ ਪਿਆਰਿਓ, ਗੁਰੂ ਘਰ ਆ ਕੇ ਉਸਨੇ ਕਈ ਦਿਨ ਪਹਿਲਾਂ ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਖਿਡਾਇਆ, ਇਹ ਅਹਿਸਾਸ ਕਰਾਇਆ ਪਰਿਵਾਰ ਨੂੰ ਕਿ ਮੈਂ ਇੱਥੇ ਇੱਕ ਸੇਵਕ ਹਾਂ। ਫਿਰ ਇਹ ਜਿਹੜੀ ਦਾਈ ਸੀ, ਇੱਕ ਦਿਨ ਕੀ ਕੀਤਾ ਇਹਨੇ, ਆਪਣੀ ਛਾਤੀ ਨੂੰ ਜ਼ਹਿਰ ਲਾ ਲਿਆ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਦੁੱਧ ਪਿਆਉਣ ਲੱਗੀ ਤੇ ਮਹਾਰਾਜ ਨੇ ਦੁੱਧ ਨਹੀਂ ਪੀਤਾ। ਕਹਿੰਦੇ ਇਹਨੂੰ ਔਰਤ ਨੂੰ, ਇਹ ਦਾਈ ਨੂੰ ਹੀ ਜ਼ਹਿਰ ਚੜ੍ਹ ਗਈ ਸੀ, ਇਹਦੀ ਡੈਥ ਹੋ ਗਈ ਸੀ, ਮੌਤ ਹੋ ਗਈ ਸੀ। ਤੇ ਫਿਰ ਦੂਜਾ ਪ੍ਰਿਥੀ ਚੰਦ ਨੇ ਆਪਣੇ ਪੁੱਤਰ ਨੂੰ ਗੁਰਤਾ ਗੱਦੀ ਦਿਵਾਉਣ ਦੇ ਲਈ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਖਤਮ ਕਰਨ ਦੇ ਲਈ ਕਿਹੜੀ ਚਾਲ ਖੇਡੀ ਕਿ ਉਹਨੇ ਸਪੇਰਾ ਬੁਲਾਇਆ ਇੱਕ, ਸਪੇਰੇ ਤੋਂ ਸੱਪ ਲੈ ਕੇ ਘਰ ਦੇ ਵਿੱਚ ਛੱਡਿਆ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੋਲੇ ਸੱਪ ਛੱਡ ਦੇਈ ਤੇ ਜਦੋਂ ਪਰਿਵਾਰ ਦੇ ਜੀਅ ਇੱਧਰ ਉੱਧਰ ਹੋਣਗੇ ਤਾਂ ਸੱਪ ਡੰਗ ਮਾਰ ਦੇਗਾ। ਪਰ ਨਹੀਂ, ਇਹ ਵੀ ਚਾਲ ਉਹਦੀ ਫੇਲ ਹੋ ਗਈ। ਤੇ ਗੁਰੂ ਪਿਆਰਿਓ, ਫਿਰ ਉਹਨੇ ਤੀਜਾ ਯਤਨ ਕੀਤਾ। ਉਹਨੇ ਮਨ ਦੇ ਵਿੱਚ ਇਹ ਆ ਸੋਚਿਆ ਕਿ ਜੇ ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਿਉਂਦੇ ਰਹਿ ਗਏ, ਬਚ ਗਏ, ਤਾਂ ਗੁਰਤਾ ਗੱਦੀ ਇਹਨੂੰ ਮਿਲੇਗੀ, ਗੁਰਤਾ ਗੱਦੀ ਮੈਂ ਲੈਣੀ ਹੈ। ਫਿਰ ਉਹਨੇ ਇੱਕ ਖਿਡਾਵਾ ਲਿਆਂਦਾ ਜਿਹੜਾ ਬੱਚਿਆਂ ਨੂੰ ਖਿਡਾਉਂਦਾ ਹੈ। ਉਹਨੇ ਗੁਰੂ ਪਰਿਵਾਰ ਨੂੰ ਆਖਿਆ, ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਆਖਿਆ ਕਿ ਇਹ ਮੇਰਾ ਜਾਣ ਪਛਾਣ ਦਾ ਹੈ, ਬਹੁਤ ਵਧੀਆ ਹੈ, ਇਹ ਆਪਣੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਖਿਡਾਇਆ ਕਰੇਗਾ। ਤੇ ਗੁਰੂ ਪਿਆਰਿਓ ਨੇ ਇੱਕ ਦਿਨ ਕੀ ਕੀਤਾ, ਦਹੀਂ ਦੇ ਵਿੱਚ ਜ਼ਹਿਰ ਪਾ ਕੇ ਲੈ ਗਿਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਧੱਕੇ ਨਾਲ ਖਵਾਉਣ ਲੱਗਿਆ, ਮਹਾਰਾਜ ਨੇ ਖਾਧਾ ਨਹੀਂ ਜ਼ਹਿਰ। ਇਤਿਹਾਸ ਦੇ ਵਿੱਚ ਜ਼ਿਕਰ ਮਿਲਦਾ ਕਹਿੰਦੇ ਜਦੋਂ ਉਹ ਦਹੀਂ ਥੱਲੇ ਡਿੱਗ ਪਿਆ ਨਾ, ਡੁੱਲ ਗਿਆ, ਤਾਂ ਕਹਿੰਦੇ ਉੱਥੇ ਕਿਸੇ ਜਾਨਵਰ ਨੇ, ਬਿੱਲੀ ਵਗੈਰਾ ਨੇ ਖਾ ਲਿਆ, ਉਹ ਮਰ ਗਈ। ਤੇ ਜਦੋਂ ਸਿੱਖਾਂ ਨੇ ਪੁੱਛਿਆ ਖਿਡਾਵੇ ਨੂੰ, ਭਾਈ ਤੂੰ ਕੀ ਦਿੱਤਾ ਸੀ ਦਹੀਂ ਦੇ ਵਿੱਚ ਪਾ ਕੇ? ਉਹਨੇ ਆਖਿਆ ਸੀ ਜ਼ਹਿਰ ਸੀ। ਤੇ ਫਿਰ ਜਦੋਂ ਇਹ ਗੱਲ ਆਖੀ ਨਾ, ਫਿਰ ਗੁਰੂ ਪਰਿਵਾਰ ਨੇ ਉਹਨੂੰ ਜਦੋਂ ਝਿੜਕਾਂ ਮਾਰੀਆਂ, ਕਹਿੰਦੇ ਉਹ ਇੰਨਾ ਡਿਪਰੈਸ਼ਨ ਦੇ ਵਿੱਚ ਚਲੇ ਗਿਆ, ਮਾਨਸਿਕ ਤੌਰ 'ਤੇ ਬਿਮਾਰ ਹੋ ਗਿਆ, ਸੂਲ ਪੈ ਗਿਆ ਉਹਨੂੰ। ਉਸ ਤੋਂ ਬਾਅਦ ਉਹਦੀ ਡੈਥ ਹੋ ਗਈ। ਸੋ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਮਨੁੱਖ ਨੂੰ ਚਸਕਾ ਪੈ ਜਾਵੇ ਨਾ, ਸਵਾਦ ਪੈ ਜਾਵੇ ਕਿਸੇ ਦਾ ਬੁਰਾ ਕਰਨ ਦਾ ਵੀ, ਉਹ ਆਪਣਾ ਤੇ ਬੇਗਾਨਾ ਨਹੀਂ ਵੇਖਦਾ। ਆਖੋ ਸਤਨਾਮ। ਕਈ ਵਾਰੀ ਜ਼ਮੀਨ ਹੜੱਪਣ ਦਾ ਚਸਕਾ ਆਪਾਂ ਵੇਖਦੇ ਹਾਂ ਨਾ, ਅਖਬਾਰਾਂ ਵਿੱਚ ਪੜ੍ਹਦੇ ਹਾਂ, ਟੈਲੀਵਿਜ਼ਨਾਂ 'ਤੇ ਪੜ੍ਹਦੇ ਹਾਂ, ਦੇਖਦੇ ਹਾਂ, ਸੁਣਦੇ ਵੀ ਹਾਂ ਕਿ ਭਾਈ ਫਲਾਨੇ ਭਰਾ ਨੇ ਆਪਣੇ ਛੋਟੇ ਭਰਾ ਨੂੰ ਜਾਂ ਵੱਡੇ ਭਰਾ ਨੂੰ ਇਸ ਕਰਕੇ ਕਤਲ ਕਰ ਦਿੱਤਾ ਕਿ ਉਹਦੀ ਜ਼ਮੀਨ ਦੇ ਉੱਤੇ ਥੋੜ੍ਹਾ ਜਿਹਾ ਕਬਜ਼ਾ ਵੱਡੇ ਭਰਾ ਨੇ ਜਾਂ ਛੋਟੇ ਭਰਾ ਨੇ ਕਰ ਲਿਆ ਸੀ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇਹ ਇੱਕ ਚਸਕਿਆਂ ਦੇ ਵਿੱਚ ਗਿਣੇ ਜਾਂਦੇ ਨੇ, ਇੱਕ ਸਵਾਦਾਂ ਦੇ ਵਿੱਚ ਗਿਣੇ ਜਾਂਦੇ ਨੇ। ਤੇ ਗੁਰੂ ਪਾਤਸ਼ਾਹ ਇੱਥੇ ਹੀ ਸਮਝਾਉਂਦੇ ਨੇ, ਨਾ ਭਾਈ, ਦੁਨੀਆ 'ਤੇ ਜਿੰਨੇ ਵੀ ਭੈੜੇ ਨੇ ਚਸਕੇ ਨੇ, ਜਿੰਨੇ ਵੀ ਭੈੜੇ ਸਵਾਦ ਨੇ, ਤੈਨੂੰ ਛੱਡਣੇ ਪੈਣਗੇ, ਇਹਨਾਂ ਦੇ ਵਿੱਚ ਕੁਝ ਨਹੀਂ ਰੱਖਿਆ। ਧੰਨ ਗੁਰੂ ਰਵਿਦਾਸ ਮਹਾਰਾਜ ਇਹ ਗੱਲ ਕਹਿੰਦੇ ਨੇ ਬਾਣੀ ਵਿੱਚ, ਨਾ ਵਿਚਾਰਿਓ ਰਾਜਾ ਰਾਮ ਕੋ ਰਸ। ਪਰਮਾਤਮਾ ਦਾ ਨਾਮ ਰੂਪੀ ਜਿਹੜਾ ਸਵਾਦ ਹੈ, ਰਸ ਹੈ, ਇਹਦੀ ਕਦੇ ਵਿਚਾਰ ਹੀ ਨਹੀਂ ਕੀਤੀ ਕਿ ਇਹ ਰਸ ਮੈਨੂੰ ਪੀਣਾ ਚਾਹੀਦਾ ਹੈ, ਇਹ ਸਵਾਦ ਨਾਮ ਰੂਪੀ ਸਵਾਦ ਚੱਖਣਾ ਚਾਹੀਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਜਿਹ ਰਸ ਅਨਰਸ ਵੀਸਰ ਜਾਹੀ। ਜਦੋਂ ਪਰਮਾਤਮਾ ਦੇ ਨਾਮ ਰੂਪੀ ਰਸ ਨੂੰ, ਸਵਾਦ ਨੂੰ ਚੱਖ ਲਿਆ ਨਾ, ਜਿੰਨੇ ਵੀ ਦੁਨੀਆ ਦੇ ਸਵਾਦ ਨੇ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਸਾਰੇ ਵਿਸਰ ਜਾਣਗੇ, ਖਤਮ ਹੋ ਜਾਣਗੇ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਤੇ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ ਕਿ ਜਿਹੜੇ ਮਨੁੱਖ ਦੇ ਜੀਵਨ ਦੇ ਵਿੱਚ ਪਰਮਾਤਮਾ ਦੇ ਨਾਮ ਦਾ ਰਸ, ਪਰਮਾਤਮਾ ਦੇ ਨਾਮ ਦਾ ਸਵਾਦ ਆ ਜਾਂਦਾ ਹੈ ਨਾ, ਜਿੰਨੇ ਵੀ ਦੁਨੀਆ ਦੇ ਸਵਾਦ ਨੇ, ਚਸਕੇ ਨੇ, ਸਾਰੇ ਫਿੱਕੇ ਪੈ ਜਾਂਦੇ ਨੇ। ਫਿਰ ਉਹਨੂੰ ਕੰਨਾਂ ਦੇ ਨਾਲ ਚੁਗਲੀਆਂ ਨਹੀਂ, ਰੱਬ ਦਾ ਨਾਮ ਵਧੀਆ ਲੱਗਦਾ, ਅੱਖਾਂ ਦੇ ਨਾਲ ਚੰਗਾ ਵੇਖਣਾ ਵਧੀਆ ਲੱਗਦਾ, ਮੂੰਹ ਦੇ ਨਾਲ ਰੱਬ ਦਾ ਨਾਮ ਬੋਲਣਾ ਵਧੀਆ ਲੱਗਦਾ। ਕਈ ਬੰਦੇ ਆਪਾਂ ਨੂੰ ਮਿਲ ਜਾਣਗੇ ਐਸੇ ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਦਾ ਰਸ ਚੱਖਿਆ ਹੋਇਆ ਨਾ, ਤੁਸੀਂ ਉਹਨਾਂ ਕੋਲੇ ਦੁਨਿਆਵੀ ਗੱਲ ਕਰੋ, ਉਹ ਕਹਿਣਗੇ ਆਪਾਂ ਕੀ ਲੈਣਾ, ਆਪਾਂ ਤਾਂ ਰੱਬ ਦਾ ਨਾਮ ਜਪੋ। ਉਹ ਹਮੇਸ਼ਾ ਰੱਬ ਦੀ ਉਹ ਗੱਲ ਕਰਨਗੇ। ਜਦੋਂ ਵੀ ਮਿਲੋ ਉਹਨਾਂ ਨੂੰ, ਉਹ ਰੱਬ ਦੀ ਜਾਂ ਰੱਬ ਦੇ ਇਤਿਹਾਸ ਦੀ, ਗੁਰੂ ਦੇ ਇਤਿਹਾਸ ਦੀ, ਕੋਈ ਨਾ ਕੋਈ ਉਹ ਰੱਬ ਦੇ ਘਰ ਦੀ ਗੱਲ ਕਰਨਗੇ, ਉਹ ਦੁਨਿਆਵੀ ਗੱਲ ਨਹੀਂ ਕਰਦੇ, ਕਿਉਂਕਿ ਉਹਨਾਂ ਨੇ ਪ੍ਰਮਾਤਮਾ ਦਾ ਨਾਮ ਦਾ ਜਿਹੜਾ ਰਸ ਹੈ ਉਹ ਚੱਖਿਆ ਹੋਇਆ ਹੈ। ਇੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਰੱਬ ਦੇ ਨਾਮ ਦੇ ਰਸ ਦੀ ਗੱਲ ਸਮਝਾ ਰਹੇ ਨੇ।